ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਗਾਜਰ ਦੀ ਖੀਰ। ਅੱਧਾ ਕਿਲੋ ਆਪਾਂ ਗਾਜਰ ਲਈ ਆ, ਛਿੱਲ ਲਿਆ, ਧੋ ਲਿਆ, ਇਹਨੂੰ ਆਪਾਂ ਕਰਨਾ ਕੱਦੂਕਸ। ਬਹੁਤ ਹੀ ਟੇਸਟੀ ਜਿਹੜੀ ਗਾਜਰ ਦੀ ਖੀਰ ਬਣ ਕੇ ਤਿਆਰ ਹੁੰਦੀ ਆ, ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੇ ਗਾਜਰਾਂ ਨੂੰ ਆਪਾਂ ਕੱਦੂਕਸ ਕਰ ਲਿਆ ਤੇ ਹੁਣ ਆਪਾਂ ਰੱਖਦੇ ਹਾਂ ਕੜਾਹੀ। ਬਿਨਾਂ ਘਿਓ, ਤੇਲ, ਦੁੱਧ ਤੋਂ ਜਿਹੜਾ ਪਹਿਲਾਂ ਆਪਾਂ ਗਾਜਰਾਂ ਨੂੰ ਪਾਉਣਾ ਆ ਇਹਦੇ ਵਿੱਚ। ਤੇ ਗਾਜਰਾਂ ਨੂੰ ਆਪਾਂ ਜਿਹੜਾ ਘੱਟ ਸੇਕ ਦੇ ਉੱਤੇ ਪਕਾਉਣਾ। ਅੱਜ ਕੱਲ੍ਹ ਜਿਹੜੀਆਂ ਗਾਜਰਾਂ ਇਹਨਾਂ ਦੇ ਵਿੱਚ ਜ਼ਿਆਦਾ ਜਿਹੜਾ ਰਸ ਨਹੀਂ ਹੁੰਦਾ ਹੈਗਾ। ਜਦੋਂ ਸਰਦੀ ਦੇ ਮੌਸਮ ਵਿੱਚ ਗਾਜਰ ਹੁੰਦੀ, ਉਹਦੇ ਵਿੱਚ ਰਸ ਬਹੁਤ ਹੁੰਦਾ, ਇਹ 'ਚ ਬਹੁਤ ਘੱਟ ਹੁੰਦਾ। ਇਸ ਕਰਕੇ ਸੇਕ ਨੂੰ ਘੱਟ ਰੱਖਣਾ ਆਪਾਂ, ਕਿਉਂਕਿ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ, ਨਾ ਘਿਓ ਪਾਇਆ ਨਾ ਦੁੱਧ ਪਾਇਆ, ਤੇ ਇੱਦਾਂ ਗਾਜਰਾਂ ਨੂੰ ਆਪਾਂ ਢੱਕ ਕੇ ਪਕਾਉਣਾ ਹੈ ਘੱਟ ਸੇਕ ਦੇ ਉੱਤੇ। ਤੇ ਦੇਖੋ ਗਾਜਰ ਦਾ ਕਲਰ ਜਿਹੜਾ ਪਹਿਲਾਂ ਨਾਲੋਂ ਚੇਂਜ ਹੋ ਗਿਆ, ਬਿਲਕੁਲ ਸੁੱਕੀਆਂ ਆ ਇਹ, ਤੇ ਸੇਕ ਆਪਾਂ ਘੱਟ ਰੱਖਿਆ ਹੈ ਬਸ। ਫਿਰ ਵੀ ਆਪਾਂ ਇੱਦਾਂ ਹੀ ਢੱਕ ਕੇ ਹਾਲੇ ਪਕਾਉਣਾ ਇਹਨਾਂ ਨੂੰ, ਫਿਰ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਤੇ ਬਹੁਤ ਹੀ ਆਸਾਨ ਵਾ ਖੀਰ ਬਣਾਉਣੀ, ਬਹੁਤ ਟੇਸਟੀ ਬਣਦੀ ਆ। ਗਾਜਰ ਤੋਂ ਹੀ ਆਪਾਂ ਕਈ ਚੀਜ਼ਾਂ ਬਣਾ ਸਕਦੇ ਆ। ਤੇ ਦੇਖੋ ਜਿਹੜੀਆਂ ਗਾਜਰਾਂ ਦਾ ਰੰਗ ਕਾਫੀ ਚੇਂਜ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਪਹਿਲਾਂ ਥੋੜ੍ਹੇ ਜਿਹੇ ਦੁੱਧ ਪਾ ਕੇ ਇਹਨੂੰ ਮਿਕਸ ਕਰਦੇ ਆ। ਤੇ ਮੈਂ ਅੱਧਾ ਕਿਲੋ ਦੁੱਧ ਇਹ ਲਿਆ, 500 ਗ੍ਰਾਮ ਜਿਹੜਾ। ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾ ਕੇ ਰਲਾਇਆ, ਫਿਰ ਬਾਕੀ ਦਾ ਦੁੱਧ ਵੀ ਇਹਦੇ ਵਿੱਚ ਪਾ ਕੇ ਤੇ ਇਹਨੂੰ ਢੱਕ ਦੇਣਾ ਹੈ। ਢੱਕ ਕੇ ਇਹਨੂੰ ਆਪਾਂ ਪਕਾਉਣਾ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਬਹੁਤ ਜ਼ਿਆਦਾ ਟੇਸਟੀ ਇਹ ਜਿਹੜੀ ਗਾਜਰ ਦੀ ਖੀਰ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਆਪਾਂ ਨੂੰ ਪਤਾ ਵੀ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਈ ਦੀ ਆ ਤੇ ਛੋਟੀ ਜਿਹੀ ਰੱਖ ਕੇ ਬਣਾਈ ਦੀ ਆ, ਸਧਾਰਨ ਤਰੀਕੇ ਨਾਲ ਬਣਾਈ ਦੀ ਆ। ਆਪਾਂ ਡਰਾਈ ਫਰੂਟ ਲਏ ਕੁਛ, ਕਾਜੂ, ਬਦਾਮ, ਕਿਸ਼ਮਿਸ਼ ਤੇ ਥੋੜਾ ਨਾਰੀਅਲ, ਠੂਠੀ ਜਿਹਨੂੰ ਆਪਾਂ ਬੋਲਦੇ ਆ, ਤੇ ਉਹ ਆਪਾਂ ਜਿਹੜੇ ਕੱਟ ਕੇ ਰੱਖ ਲਏ ਆ। ਤੇ ਦੇਖੋ ਜਿਹੜੀਆਂ ਗਾਜਰਾਂ ਪਹਿਲਾਂ ਨਾਲੋਂ ਕਾਫੀ ਪੱਕ ਗਈਆਂ, ਰਲ ਗਈਆਂ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਣੇ ਡਰਾਈ ਫਰੂਟ। ਵੀਡੀਓ ਆਪਾਂ ਪੂਰੀ ਲੰਬੀ ਨਹੀਂ ਦਿਖਾ ਸਕਦੇ, ਜ਼ਿਆਦਾ ਲੰਬੀ ਬਣ ਜਾਂਦੀ ਆ, ਤੇ ਇਸ ਕਰਕੇ ਜਿਹੜਾ ਆ ਵੀਡੀਓ ਆਪਾਂ ਨੂੰ ਛੋਟੀ ਕਰਨੀ ਪੈਂਦੀ ਆ। ਤੇ ਹੁਣ ਫੇਰ ਹਾਲੇ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਪੱਕਣ ਦੇਣਾ ਚੰਗੀ ਤਰ੍ਹਾਂ, ਤਾਂ ਕਿ ਰਲ ਜਾਵੇ ਐਨ ਗਾਜਰਾਂ ਤੇ ਦੁੱਧ ਜਿਹੜਾ ਐ ਰਲ ਜਾਵੇ। ਤੇ ਹੁਣ ਇਹਦੇ ਵਿੱਚ ਜਿਹੜਾ ਮਿੱਠਾ ਆਪਾਂ ਪਾਉਣਾ ਬਹੁਤ ਹਿਸਾਬ ਨਾਲ ਪਾਉਣਾ, ਕਿਉਂਕਿ ਗਾਜਰਾਂ ਜਿਹੜੀਆਂ ਆਪਣੀਆਂ ਮਿੱਠੀਆਂ ਹੁੰਦੀਆਂ ਆ, ਇਸ ਕਰਕੇ ਮਿੱਠਾ ਜ਼ਿਆਦਾ ਨਹੀਂ ਪਾਉਣਾ ਇਹਦੇ ਵਿੱਚ। ਤੇ ਮੈਂ ਜਿਹੜੇ ਪਾਉਣੇ ਆ 2-3 ਚਮਚ ਬਸ ਚੀਨੀ ਦੇ ਪਾਉਣੇ ਆ, ਮੈਂ ਜ਼ਿਆਦਾ ਨਹੀਂ ਪਾਉਣੀ ਹੈਗੀ, ਕਿਉਂਕਿ ਗਾਜਰਾਂ ਪਹਿਲਾਂ ਹੀ ਮਿੱਠੀਆਂ ਆ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ। ਅੱਗੇ ਆਪਾਂ ਹੋਰ ਇਹਦੇ ਵਿੱਚ ਇੱਕ ਚੀਜ਼ ਪਾਉਣੀ ਆ। ਤੇ ਮਿਕਸ ਕਰ ਦਿੰਨੇ ਮਿੱਠਾ। ਤੁਸੀਂ ਜ਼ਿਆਦਾ ਪਸੰਦ ਕਰਦੇ ਜ਼ਿਆਦਾ ਪਾ ਸਕਦੇ ਆ, ਪਰ ਘੱਟ ਮਿੱਠਾ ਇਹਦੇ ਵਿੱਚ ਪਾਓ। ਗਾਜਰ ਮਿੱਠੀ ਹੁੰਦੀ, ਇਸ ਕਰਕੇ ਆਪਾਂ ਥੋੜਾ ਜਿਹਾ ਮਿੱਠਾ ਪਾਇਆ ਇਹਦੇ ਵਿੱਚ। ਢੱਕ ਦਿੱਤਾ ਰਲਾ ਕੇ।
ਸੇਕ ਘੱਟੇ ਰੱਖਣਾ ਆਪਾਂ, ਜ਼ਿਆਦਾ ਨਹੀਂ ਸੇਕ ਨੂੰ ਕਰਨਾ। ਜ਼ਿਆਦਾ ਕਰਾਂਗੇ ਤਾਂ ਇਹ ਜਿਹੜੀਆਂ ਗਾਜਰਾਂ ਆਪਣੀਆਂ ਇੱਕਦਮ ਸੁੱਕ ਜਾਊਗੀਆਂ, ਦੁੱਧ ਸੁੱਕ ਜਾਊਗਾ ਐਨ ਇੱਕਦਮ। ਤੇ ਇਹ ਪਾਏ ਜੀ ਆਪਾਂ ਮਿਲਕ ਪਾਊਡਰ, 2-3 ਚਮਚੇ ਮਿਲਕ ਪਾਊਡਰ ਦੇ ਪਾਏ ਆ। ਤੇ ਇਹਨੂੰ ਆਪਾਂ ਮਿਕਸ ਕਰਦੇ ਆ। ਇਹਦੇ ਨਾਲ ਜਿਹੜਾ ਆ ਖੀਰ ਦਾ ਟੇਸਟ ਬਹੁਤ ਹੀ ਵਧੀਆ ਬਣ ਜਾਂਦਾ ਆ, ਤੇ ਇਸ ਕਰਕੇ ਆਪਾਂ ਮਿਲਕ ਪਾਊਡਰ ਪਾਇਆ। ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਕਰ ਦਿਓ, ਪਰ ਇਹਦੇ ਨਾਲ ਟੇਸਟ ਜਿਹੜਾ ਅਲੱਗ ਹੋ ਜਾਂਦਾ ਹੈ। ਤੇ ਇਹਨੂੰ ਵੀ ਆਪਾਂ ਰਲਾਣੇ ਆ ਚੰਗੀ ਤਰ੍ਹਾਂ, ਰਲਾ ਕੇ ਤੇ ਇਹਨੂੰ ਆਪਾਂ ਢੱਕ ਦਿੰਨੇ ਆ। ਫਿਰ ਹਲੇ ਢੱਕ ਕੇ ਇਹਨੂੰ ਆਪਾਂ ਪਕਾਉਣਾ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਬਹੁਤ ਮਿਹਨਤ ਹੁੰਦੀ ਆ, ਤੇ ਦੂਜਾ ਆਪਾਂ ਬਹੁਤ ਆਸਾਨ ਜਿਹਾ ਤਰੀਕਾ ਜਿਹੜਾ ਵਰਤੀਦਾ ਹੈ ਹਰ ਇੱਕ ਰੈਸਪੀ ਤਿਆਰ ਕਰਨੇ ਦਾ। ਤੇ ਸਪੋਰਟ ਕਰ ਦਿਆ ਕਰੋ ਚੈਨਲ ਨੂੰ ਸਾਡੇ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਬਹੁਤ ਜ਼ਿਆਦਾ ਮਿਹਨਤ ਹੁੰਦੀ ਆ ਕੋਈ ਵੀ ਆਪਾਂ ਕੰਮ ਕਰਦੇ ਆ, ਤੇ ਵੀਡੀਓ ਜਿਹੜੀ ਆ ਬਹੁਤ ਹੀ ਟਾਈਮ ਲੱਗਦਾ ਬਣਾਉਣ ਨੂੰ, ਬਹੁਤ ਮਿਹਨਤ ਹੁੰਦੀ, ਹਰ ਇਕੱਲੀ ਇਕੱਲੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਆ, ਤੇ ਇਸ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਢੱਕ ਦਿੱਤਾ। ਦੇਖੋ ਜੀ, ਖੀਰ ਆਪਣੀ ਜਿਹੜੀ ਆ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਆ, ਬੜੀ ਸੋਹਣੀ ਮਹਿਕ ਆਉਂਦੀ ਇਹਦੇ ਵਿੱਚੋਂ। ਤੇ ਹੁਣ ਆਪਾਂ ਇੱਕ ਡੋਂਗੇ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਲਦੇ ਆ। ਗੈਸ ਆਪਾਂ ਕਰਤਾ ਬੰਦ। ਹੋਰ ਨਰਮ ਰੱਖਣੀ ਤਾਂ ਤੁਸੀਂ ਦੁੱਧ ਹੋਰ ਜ਼ਿਆਦਾ ਪਾ ਸਕਦੇ ਆ, ਪਰ ਅਸੀਂ ਇਹਦੇ ਤੋਂ ਨਰਮ ਨਹੀਂ ਕਰਨੀ। ਤੇ ਹੁਣ ਮੈਂ ਇੱਕ ਡੋਂਗੇ ਦੇ ਵਿੱਚ ਪਾ ਕੇ ਤੁਹਾਨੂੰ ਦਿਖਾ ਦਿੰਦੀ। ਦੇਖੋ ਕਿੰਨੀ ਸੋਹਣੀ ਆਪਣੀ ਗਾਜਰ ਦੀ ਜਿਹੜੀ ਖੀਰ ਬਣ ਕੇ ਤਿਆਰ ਹੋ ਗਈ ਆ। ਨਾ ਆਪਾਂ ਇਹਦੇ ਵਿੱਚ ਘਿਓ ਪਾਇਆ ਤੇ ਦੁੱਧ ਦੇ ਬਸ ਪਾਇਆ ਆਪਾਂ, ਦੁੱਧ ਦੇ ਵਿੱਚ ਇਹਨੂੰ ਆਪਾਂ ਪਕਾਇਆ। ਪਹਿਲਾਂ ਕੱਲੀਆਂ ਗਾਜਰਾਂ ਪਕਾਈਆਂ, ਫਿਰ ਆਪਾਂ ਦੁੱਧ 'ਚ ਪਕਾਈਆਂ, ਤੇ ਬਹੁਤ ਸੋਹਣੀ ਖੀਰ ਆਪਣੀ ਗਾਜਰ ਦੀ ਬਣ ਗਈ ਜੀ। ਨਵੀਂ ਰੈਸਪੀ ਆ, ਨਵੀਂ ਡਿਸ਼ ਆ, ਬਣਾ ਕੇ ਖਾ ਕੇ ਦੇਖੋ, ਬਹੁਤ ਹੀ ਟੇਸਟੀ ਲੱਗੂਗੀ, ਬੱਚਿਆਂ ਬੜਿਆਂ ਨੂੰ ਸਾਰਿਆਂ ਨੂੰ ਪਸੰਦ ਆਊਗੀ ਜੀ। ਬਣਾਇਓ, ਖਾਇਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਲਓ ਜੀ, ਆਪਾਂ ਇੱਕ ਡੋਂਗੇ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਤੀ। ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਜਿਹੜੀ ਗਾਜਰ ਦੀ ਖੀਰ ਆਪਣੀ ਬਣ ਕੇ ਤਿਆਰ ਹੋ ਗਈ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।